ਸਾਡੇ ਚੰਡੀਗੜ੍ਹ ਤੋਂ ਬੱਚਿਆਂ
ਅੱਛਾ।
ਮੁਕਾਓ ਕੰਮ ਇੱਕ ਪਾਸੇ ਆ।
ਨਹੀਂ, ਥੋੜਾ ਤੁਸੀਂ ਵੀ ਮਦਦ ਕਰੋਗੇ ਨਾ ਤਾਂ ਹੀ ਹੈ।
ਹਾਂ, ਤੁਸੀਂ ਸਾਰੇ ਦੁਖੀ ਹੋ ਨਾ? ਇਹ ਜਿਹੜੇ ਡਰੱਗ ਡਰੁੱਗ ਦਾ ਸਿਸਟਮ ਚੱਲ ਰਿਹਾ ਹੈ, ਮਾੜਾ ਬਹੁਤ ਹੋ ਰਿਹਾ ਹੈ ਬੱਚਿਆਂ ਨਾਲ, ਤਾਂ ਤੁਸੀਂ ਸਾਡੇ ਨਾਲ ਹੋ ਨਾ ਕਿ ਖਤਮ ਹੋਣਾ ਚਾਹੀਦਾ ਹੈ। ਬੰਦੇ ਨੂੰ ਫੜੋ, ਲੈ ਜਾਓ ਜਿਹੜੇ ਮਾੜੇ ਕੰਮ ਕਰ ਰਹੇ ਨੇ।
ਉਹ ਤੇ ਛੇਤੀ ਤੁਹਾਡੇ ਹੱਥ ਜੋ ਕੁਛ ਕਰ ਸਕਦੇ, ਅਸੀਂ ਕੀ ਕਹਿ ਸਕਦੇ ਹਾਂ। ਠੀਕ ਹੈ, ਵੈਸੇ ਤੁਹਾਡੀ ਗੱਲ ਅਸੀਂ ਤੇ ਕਹਿ ਨਹੀਂ ਸਕਦੇ।
ਕੋਈ ਨਹੀਂ, ਕੋਈ ਨਹੀਂ, ਪਰ ਆਪਾਂ ਪਤਾ ਕੀ ਹੈ, ਸਾਰਿਆਂ ਨੇ ਰਲ ਕੇ ਹੀ ਇਹ ਕੰਮ ਕਰਨਾ ਪੈਣਾ ਨਾ। ਹੁਣ ਜੇ ਆਪਾਂ ਸਾਰੇ ਮਦਦ ਕਰਾਂਗੇ ਪ੍ਰਸ਼ਾਸਨ ਦੀ ਤਾਂ ਹੀ ਗੱਲ ਬਣੂਗੀ ਨਾ। ਜਿਹੜੇ ਬੱਚਿਆਂ ਦਾ ਇਲਾਜ ਕਰਾਉਣ ਦੀ ਲੋੜ ਹੈ ਉਹਨਾਂ ਨੂੰ ਆਪਾਂ ਦਾਖਲ ਕਰਾਈਏ, ਜਿਹੜੇ ਵੇਚਦੇ ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲੈ ਹੀ ਰਹੇ ਹਾਂ, ਉਹ ਵੀ ਨਾਲ ਜ਼ਰੂਰੀ ਹੈ ਨਾ ਇਲਾਜ ਵੀ। ਕੀ ਖੇਡਦਾ? ਵਾਲੀਬਾਲ।
ਕਿਹੜੇ ਕਲਾਸ ਹੈ?
ਅੱਗੇ ਆ ਜਾਓ। ਕਿਹੜੀ ਕਲਾਸ 'ਚ ਬੇਟੇ? ਹੈਂ? ਪੰਜਵੀਂ ਚ। ਵੱਡਾ ਲੰਬਾ ਹੋ ਗਿਆ ਯਾਰ, ਵੈਰੀ ਗੁੱਡ ਗੁੱਡ। ਵਾਲੀਬਾਲ ਕਿੱਥੇ ਲੱਗਾ ਗਰਾਊਂਡ ਨੈਟ?
ਆਹ ਵੇਖੋ ਇੱਥੇ ਚਾਚੇ ਨਾਲ
ਆ ਗਰਾਊਂਡ ਹੈਗੀ ਸਰ।
ਆ ਪਿੱਛੇ ਹੈਗਾ, ਮੈਂ ਪਹਿਲਾਂ ਵੀ ਆਇਆ ਸੀ ਤੁਹਾਡੇ ਕੋਲ ਇੱਥੇ।
ਹਾਂਜੀ, ਆ ਜਾਏ ਤੁਹਾਨੂੰ ਮੈਂ ਵੀ ਮਿਲਿਆ ਇੱਥੇ ਸਰ।
ਹਾਂ ਠੀਕ ਹੈ, ਫਰਕ ਹੈ ਹੁਣ,
ਨਹੀਂ ਨਹੀਂ, ਚਲੋ ਸਾਰੇ ਆਪਣੇ ਲੋਕਾਂ ਨੂੰ,
ਹਾਂ, ਫਰਕ ਹੈ ਸਰ।
ਫਰਕ ਆ ਕਿ ਨਾ?
ਹਾਂਜੀ
ਜਿਹੜੇ ਬੱਚੇ ਨੇ ਉਹਨਾਂ ਨੂੰ ਤੁਸੀਂ ਖੇਡ ਵਾਲੇ ਪਾਸੇ ਲਗਾਓ ਤਾਂ ਜੋ ਇਹ ਨਸ਼ੇ ਵਾਲੇ ਪਾਸੇ ਨਾ ਜਾ ਪਾਏ।
ਹਾਂਜੀ, ਠੀਕ ਹੈ, ਖੇਡ ਵਾਲੇ ਪਾਸੇ ਲੱਗ।
ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਖੇਲੋ ਖੂਬ, ਠੀਕ ਹੈ, ਖੇਲੋ ਔਰ ਪੜ੍ਹੋ।
ਮੈਮ ਮੈਮ ਵੀ ਆਪਕਾ
ਹਾਂਜੀ।
ਮੁੰਡਿਆਂ ਨੂੰ ਨਾਲ ਲਾਉਣਾ ਨਾਲ ਯਾਰ, ਖੇਡੇ ਖੇਡੇ ਖੁੱਡੇ ਕੋਈ ਕਰੋ। ਕਿੱਥੇ ਗਰਾਊਂਡ ਹੈਗਾ ਤੁਹਾਡੇ?
ਹਾਂਜੀ, ਉਹ ਮੈਚ ਖੇਡਦੇ ਸ਼ਾਮਾਂ ਨੂੰ।
ਹਾਂਜੀ, ਵਾਧੂ ਗਰਾਊਂਡ ਹੈ ਸਰ।
ਖੇਡਦੇ ਆ?
ਹਾਂਜੀ।
ਚਲੋ ਇਹ ਵੀ ਜ਼ਰੂਰੀ ਹੈ ਯਾਰ। ਤੂੰ ਬੇਟੇ ਕੀ ਕਰਦਾ ਹੈ?
ਮੈਂ ਹੋਟਲ 'ਚ ਕੰਮ ਕਰਦਾ।
ਹੈ?
ਹੋਟਲ
ਹੋਟਲ ਤੇ ਕੰਮ ਕਰਦਾ ਮੈਂ ਹੋਟਲ।
ਹੋਟਲ ਹੈ।
ਮੁੰਡੇ ਮੰਡਿਆਂ ਨੂੰ ਨਾਲ ਲਾਓ ਯਾਰ ਇਸ ਪਾਸੇ, ਖੇਡਣ ਵਾਲੇ ਪਾਸੇ।
ਤਾਂ ਪੀ ਕੇ ਵੀ ਆ ਗਏ ਰੋਡ ਕਰਦੇ ਕੁਛ।
ਉਹਨਾਂ ਨੂੰ ਦਾਖਲ ਕਰਾ ਦਿਓ ਯਾਰ, ਆਪਾਂ ਕਰਾ ਦਿੰਦੇ ਹਾਂ ਦਾਖਲ। ਹੁਣ ਪ੍ਰੋਵੀਜ਼ਨ ਹੈਗਾ ਆਪਣੇ ਕੋਲ ਕਾਨੂੰਨ 'ਚ, ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਨੂੰ ਆਪਾਂ ਦਾਖਲ ਕਰਾ ਸਕਦੇ ਹਾਂ।
ਠੀਕ ਹੈ,
ਹੁਣ ਉੱਥੇ ਕਪੈਸਿਟੀ ਵੀ ਵਧਾਈ ਹੈ ਆਪਾਂ।
ਠੀਕ ਹੈ ਸਰ।
ਅਰਵਿੰਦ ਜੀ, ਇਹਨਾਂ ਨਾਲ ਗੱਲ ਕਰ ਲਓ। ਹਰਿੰਦਰ, ਇਹਨਾਂ ਨਾਲ ਗੱਲ ਕਰਕੇ ਜਿਹੜੇ ਬੰਦੇ ਦਾਖਲ ਕਰਾਉਣੇ ਦਾਖਲ ਕਰਾ ਦਈਏ, ਇਲਾਜ ਕਰਾਈਏ ਉਹਨਾਂ ਦਾ।
ਹਾਂਜੀ ਸਰ। ਹਾਂਜੀ ਸਰ। ਹੈਗੇ ਬੰਦੇ ਆਂਦੇ ਆ, ਹੈਗੇ ਬੰਦੇ। ਹਾਂਜੀ ਹਾਂਜੀ ਸਰ, ਹੁਣ ਜਾਣਦੇ ਦੁਖੀ ਹੋ ਰਹੇ ਹੁਣ ਆਪ ਹੀ ਆਂਦੇ ਅਸੀਂ ਛੱਡਣਾ ਚਾਹੁੰਦੇ ਆ।
ਦੇਖੋ, ਲੇਕਿਨ ਬੰਦਾ ਜਿਹੜਾ ਦਾਖਲ ਹੋਣਾ ਚਾਹੁੰਦਾ ਹੈ ਉਹ ਖੁਦ ਆਪ ਵਿਲਿੰਗਲੀ ਜਾਣਾ ਚਾਹੀਦਾ ਹੈ, ਤਾਂ ਹੀ ਉਹਦੇ ਇਲਾਜ ਦਾ ਫਾਇਦਾ ਹੈ।
ਹਾਂਜੀ, ਤੇ ਕੁਛ ਬੰਦੇ ਆ ਗਏ ਤੇ ਨਸ਼ਾ ਵੇਚਣ ਵਾਲੇ ਬੰਦੇ ਬਹਿ ਜਾਂਦੇ ਆ ਕੇ, ਤੇ ਪੁਲਿਸ ਨੇ ਫੜ ਕੇ ਸਭ ਉਹਨਾਂ ਪਰਚੇ ਵੀ ਦਿੱਤੇ ਉਹਨਾਂ ਦੇ, ਤੇ ਉਹ ਉਹਨਾਂ ਤੇ ਕੰਟਰੋਲ ਕੀਤਾ ਜਾਵੇ ਸਰ।
ਨਹੀਂ, ਆਪਾਂ ਉਹੀ ਕਹਿੰਦੇ ਨੂੰ, ਉਹ ਤਾਂ ਕਰ ਹੀ ਰਹੇ ਹਾਂ ਆਪਾਂ।
ਠੀਕ ਹੈ।
ਜਿਹੜੇ ਜਿੱਦਾਂ ਉਹ ਕਹਿ ਰਹੇ ਨੇ ਵੀ ਛੱਡਣਾ ਚਾਹੁੰਦੇ ਆਪ, ਉਹ ਲਿਆਓ, ਦੱਸੋ ਲਿਸਟ, ਆਪਾਂ ਇਹਨਾਂ ਨੂੰ ਦੇ ਦਿਓ।
ਹਾਂਜੀ ਹਾਂਜੀ, ਉਹ ਵੀ ਉਹ ਵੀ ਦੱਸ ਦਿੰਦੇ ਤੁਹਾਨੂੰ। ਠੀਕ ਹੈ।
ਆਪਾਂ ਡੀਸੀ ਮੈਡਮ ਨਾਲ ਗੱਲ ਕਰਕੇ ਉਹਦੀ ਕਪੈਸਿਟੀ ਵਧਾਤੀ ਹੈ। ਜਦੋਂ ਆਪਾਂ ਸਖਤੀ ਕਰ ਰਹੇ, ਨੈਚੁਰਲੀ ਉਹ ਬੰਦੇ ਵੱਧ ਉਹਨਾਂ ਨੂੰ ਮਿਲੂਗਾ ਨਹੀਂ ਤਾਂ ਆਪੇ ਉਹ ਇਲਾਜ ਕਰਾਉਣ।
ਹਾਂਜੀ ਹਾਂਜੀ, ਠੀਕ ਹੈ।
ਬਹੁਤ ਵਧੀਆ, ਪਹਿਲਾਂ ਵੀ ਤੁਸੀਂ ਵਧੀਆ ਕੰਮ ਕੀਤਾ।
ਪਿਛਲੀ ਵਾਰੀ।
ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਅਭਿਆਨ ਸ਼ੁਰੂ ਕੀਤਾ ਹੋਇਆ ਹੈ।
ਯਾਰ
ਪੂਰਾ ਇੱਕ ਮਾਸ ਤੋਂ ਲੈ ਕੇ 31 ਮਾਰਚ ਤੱਕ।
ਮਾਈਕ ਥੱਲੇ ਕਰ ਲੈਂਦੇ ਤੁਸੀਂ।
ਉੱਪਰ ਹੋ ਯਾਰ।
ਫਿਰ ਬੰਦ ਹੋ ਗਿਆ ਫੋਨ ਯਾਰ।
ਆਈਡੀ ਉੱਪਰ ਕਰ ਓਏ।
ਉਹਨਾਂ ਦੇ ਖਿਲਾਫ ਕਾਰਵਾਈ ਵੈਸੇ ਤੁਹਾਨੂੰ ਪਤਾ ਹੀ ਹੈ, ਪੁਲਿਸ ਹਮੇਸ਼ਾ ਉਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ, ਲੇਕਿਨ ਇੱਕ ਮੁਹਿੰਮ ਚਲਾ ਕੇ ਕੋਈ ਕਾਰਵਾਈ ਕਰਨਾ, ਉਹਦੇ ਨਾਲ ਥੋੜਾ ਜ਼ਿਆਦਾ ਸਾਨੂੰ ਫਾਇਦਾ ਹੁੰਦਾ ਹੈ।
ਥੱਲੇ ਕਰ ਲਓ ਕਰਨ ਡਿਆ ਬੰਦਾ।
ਉਸੇ ਕੜੀ ਦੇ ਵਿੱਚ ਅੱਜ ਕਾਸੋ ਦਾ ਕੀਤਾ ਗਿਆ ਹੈ ਔਰ ਉਸੇ ਲੜੀ ਦੇ ਵਿੱਚ ਮੈਂ ਇਸ ਇਲਾਕੇ ਵਿੱਚ ਆਈ ਹੋਈ ਹਾਂ।
ਪਿੱਛੇ ਕਰਿਓ ਆਪਣਾ
ਮੈਮ, ਕਾਸੋ ਤੋਂ ਇਲਾਵਾ ਔਰ ਜਿਹੜੀ ਕਾਰਵਾਈ ਤੋਂ ਇਲਾਵਾ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਵੀ ਕੋਈ ਦੇ ਨਾਲ ਵੀ
ਲੋਕਾਂ
ਬਹੁਤ ਬਹੁਤ ਕੋਸ਼ਿਸ਼ ਹੋ ਰਹੀ ਹੈ। ਤੁਹਾਨੂੰ ਹੁਣ ਤੱਕ ਤੋਂ ਕਮਿਸ਼ਨਰ ਸਾਹਿਬ ਨੇ ਦੱਸ ਹੀ ਦਿੱਤਾ ਹੋਏਗਾ ਕਿ ਸਕੂਲਾਂ ਦੇ ਵਿੱਚ ਜਾ ਕੇ ਸਟੂਡੈਂਟਸ ਦੇ ਨਾਲ ਮੀਟਿੰਗ ਕਰ ਰਹੇ ਹੈ, ਉਹਨਾਂ ਨੂੰ ਪਰਸੂ ਕਰ ਰਹੇ ਹੈ, ਉਹਨਾਂ ਨੂੰ ਅਵੇਅਰ ਕਰ ਰਹੇ ਹੈ ਕਿ ਨਸ਼ਿਆਂ ਦਾ ਕੀ ਨੁਕਸਾਨ ਹੁੰਦਾ ਹੈ, ਉਹਦੇ ਤੋਂ ਕਿਸ ਤਰ੍ਹਾਂ ਬਚਣਾ ਚਾਹੀਦਾ ਹੈ। ਇਹ ਤੁਹਾਨੂੰ ਪਤਾ ਹੀ ਹੋਏਗਾ। ਇਸੇ ਤਰੀਕੇ ਨਾਲ ਹੁਣ ਸਾਡਾ ਜਿਹੜਾ ਇਸ ਪੂਰੇ ਮਹੀਨੇ ਦੇ ਦੌਰਾਨ ਜੇਲ੍ਹਾਂ ਦੇ ਵਿੱਚ ਵੀ ਜਾਣਾ ਹੈ, ਕੈਮਿਸਟ ਸ਼ਾਪ ਦੇ ਵਿੱਚ ਵੀ ਜਾਣਾ ਹੈ, ਜਿੱਥੇ ਮਾੜੇ ਡਰੱਗਸ ਵਗੈਰਾ ਵੇਚੇ ਜਾ ਰਹੇ ਹੈ। ਤੋ ਇਹ ਸਾਰਾ ਕਾਰਵਾਈ ਕਰਨਾ ਹੈ, ਲੋਕਾਂ ਨਾਲ ਵੀ ਰਾਬਤਾ ਕਾਇਮ ਕਰਨਾ ਹੈ, ਮੀਟਿੰਗ ਕਰਨੀ ਹੈ। ਇਹ ਸਾਰਾ ਕੁਝ ਇਸ ਮਹੀਨੇ ਦੌਰਾਨ ਕਰਨਾ ਹੈ ਔਰ ਰੋਜ਼ ਵੀ ਕਰਨਾ ਹੈ। ਜ਼ਿਲ੍ਹਿਆਂ ਦੇ ਵਿੱਚ, ਕਮਿਸ਼ਨਰੇਟ ਦੇ ਵਿੱਚ ਰੋਜ਼ ਵੀ ਇਹ ਕੰਮ ਹੋ ਰਹਾ ਹੈ, ਲੇਕਿਨ ਕਿਸੇ ਕਿਸੇ ਦਿਨ, ਜਿਵੇਂ ਕਿ ਮੈਂ ਅੱਜ ਆਈ ਹੋਈ ਹਾਂ, ਤਾਂ ਇਸ ਤਰ੍ਹਾਂ ਕਿਸੇ ਕਿਸੇ ਦਿਨ ਥੋੜਾ ਜ਼ਿਆਦਾ ਫੋਰਸ ਦੇ ਨਾਲ ਕਰਨਾ।
ਮੈਮ, ਜਿਸ ਇਲਾਕੇ ਦੇ ਵਿੱਚ, ਜਿਸ ਤਰ੍ਹਾਂ ਜਿੱਥੇ ਅਸੀਂ ਖੜੇ ਹਾਂ, ਲੋਕਾਂ ਦਾ ਕਹਿਣਾ ਕਿ ਬਹੁਤ ਵੱਡੀ ਸਮੱਸਿਆ ਹੈ, ਤਾਂ ਰੀਹੈਬਿਲਿਟੇਸ਼ਨ ਦੇ ਲਈ ਵੀ ਜਿਸ ਤਰ੍ਹਾਂ ਸੀਪੀ ਸਾਹਿਬ ਨੇ ਵੀ ਗੱਲ ਕੀਤੀ ਕਿ ਅਸੀਂ ਉਹਦੇ 'ਚ ਵੀ ਵਾਧਾ ਕਰ ਰਹੇ ਹਾਂ, ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਰੀਹੈਬਿਲਿਟੇਸ਼ਨ ਵਾਲਾ ਕੰਮ ਹੈ, ਇਹ ਪੂਰੀ ਤਰੀਕੇ ਨਾਲ ਡੀਸੀ ਤੇ ਡਾਕਟਰਸ ਜਿਹੜੇ ਹੈ ਉਹਨਾਂ ਦੇ ਉੱਤੇ ਆਂਦਾ ਹੈ। ਸਾਡਾ ਕੰਮ ਹੈ ਕਿ ਅਸੀਂ ਉਹਨਾਂ ਨੂੰ ਉੱਥੇ ਭਰਤੀ ਕਰਾ ਦਈਏ ਜੇਕਰ ਉਹ ਵਿਲਿੰਗ ਹੈ। Without willingness we can't admit them. So ਸਰਕਾਰ ਨੇ ਬੜੇ ਸਾਰੇ ਰੀਹੈਬਿਲਿਟੇਸ਼ਨ ਸੈਂਟਰ ਜਿਹੜੇ ਹੈ, ਸਰਕਾਰੀ ਹੈ ਜਾਂ ਜਿਹੜੇ ਵਧੀਆ ਪ੍ਰਾਈਵੇਟ ਹੈ, ਉਹਨਾਂ ਦਾ ਕੈਪੈਸਿਟੀ ਵੀ ਵਧਾਇਆ ਹੋਇਆ ਹੈ, ਕਿਉਂਕਿ ਇਹ ਜਿਹੜਾ ਕੈਂਪੇਨ ਚਲਾਇਆ ਹੋਇਆ ਹੈ ਪੂਰੇ ਮਹੀਨੇ ਦਾ, ਇਹਦੇ 'ਚ ਜਦੋਂ ਡਰੱਗ ਡੀਲਰ ਅਸੀਂ ਫੜ ਲੈਣੇ ਹੈ ਤੋਂ ਲੋਕੀ ਜਿਹੜੇ ਖਾਂਦੇ ਨੇ ਉਹਨਾਂ ਨੂੰ ਘੱਟ ਮਿਲਦਾ ਹੈ ਖਾਣ ਵਾਸਤੇ, ਫਿਰ ਉਹ ਪਰੇਸ਼ਾਨ ਹੁੰਦੇ ਹੈ, ਫਿਰ ਉਹ ਆਪੇ ਉਹਨਾਂ ਦੇ ਦਿਲ ਦੇ ਵਿੱਚ ਹੁੰਦਾ ਕਿ ਛੱਡ ਹੀ ਦਈਏ। ਤੋ ਅੱਜ ਵੀ ਤੁਸੀਂ ਦੇਖਿਆ ਹੈ ਕਿ ਉਹ ਸਾਨੂੰ ਦੱਸਿਆ ਗਿਆ ਕਿ ਇੱਕ ਦੋ ਬੰਦੇ ਹੈ ਜਿਹੜਾ ਛੱਡਣਾ ਚਾਹੁੰਦੇ ਹੈ। ਤੋ ਜਿਸ ਤਰ੍ਹਾਂ ਤੁਹਾਨੂੰ ਕਮਿਸ਼ਨਰ ਸਾਹਿਬ ਨੇ ਦੱਸਿਆ ਹੈ ਕਿ ਡੀਸੀ ਸਾਹਿਬ ਨਾਲ ਆਲਰੇਡੀ ਗੱਲਬਾਤ ਕਰਕੇ ਕੈਪੈਸਿਟੀ ਵਧਾ ਦਿੱਤਾ ਗਿਆ ਹੈ ਰੀਹੈਬ ਸੈਂਟਰ ਦਾ, ਤੋ ਉੱਥੇ ਇਹਨਾਂ ਨੂੰ ਭਰਤੀ ਹੋਣਾ ਚਾਹੀਦਾ ਹੈ ਜਿਹੜੇ ਆਪ ਵਿਲਿੰਗ ਹੈ ਔਰ ਆਪਣਾ ਇਲਾਜ ਕਰਾਉਣਾ ਚਾਹੀਦਾ ਹੈ, ਤਾਂ ਜੋ ਉਹ ਨਵੇਂ ਪੰਜਾਬ ਦਾ ਨਿਰਮਾਣ ਕਰ ਸਕੇ।
ਮੈਮ, ਇੱਕ ਜਿਹੜਾ ਕੋਈ ਸਖਤ ਮੈਸੇਜ ਉਹਨਾਂ ਲੋਕਾਂ ਦੇ ਲਈ ਜਿਹੜੇ ਹਾਲੇ ਵੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮੀਡੀਆ ਦੇ ਜ਼ਰੀਏ?
ਦੇਖੋ, ਜਿਹੜੇ ਵੀ ਡਰੱਗ ਦਾ ਕਾਰੋਬਾਰ ਕਰਦੇ ਹੈ, ਉਹਨਾਂ ਤੋਂ ਮਾੜਾ ਬੰਦਾ ਕੋਈ ਹੋ ਹੀ ਨਹੀਂ ਸਕਦਾ, ਠੀਕ ਹੈ, ਕਿਉਂਕਿ ਉਹ ਸਿਰਫ ਆਪਣਾ ਨਹੀਂ, ਪੂਰੇ ਸਮਾਜ ਦਾ ਨਾਮ ਖਰਾਬ ਕਰ ਰਹੇ ਹੈ, ਕੰਮ ਖਰਾਬ ਕਰ ਰਹੇ ਹੈ, ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਹੈ, ਠੀਕ ਹੈ? ਤੋ ਇਸ ਕਰਕੇ ਉਹਨਾਂ ਨੂੰ ਤਾਂ ਸਾਡਾ ਯਹੀ ਮੈਸੇਜ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਚੱਲਿਆ ਹੋਵੇਗਾ ਕਿ ਅੱਜ ਹੁਣ ਜਿਹੜੇ ਕਈ ਸਾਰੇ ਇਲੀਗਲ ਕੰਸਟਰਕਸ਼ਨ ਹੈ, ਜਿਹੜਾ ਉਹਨਾਂ ਨੇ ਡਰੱਗ ਮਨੀ ਤੋਂ ਬਣਾਇਆ ਹੋਇਆ ਹੈ, ਉਹਨਾਂ ਨੂੰ ਇਰੇਜ਼ ਕੀਤਾ ਜਾ ਰਹਾ ਹੈ। ਤੇ ਉਹਨਾਂ ਨੂੰ ਮੈਸੇਜ ਯਹੀ ਹੈ ਕਿ ਜਾਂ ਤਾਂ ਸੁਧਰ ਜਾਓ ਜਾਂ ਤਾਂ ਫਿਰ ਐਕਸ਼ਨ ਵਾਸਤੇ ਤਿਆਰ ਰਹੋ।
Thank you. ਠੀਕ ਹੈ। ਸਾਹਿਬ।